ਇਹ ਗਿਆਰਾਂ ਇੱਕੀ ਜੀ। ਹਾਂਜੀ ਹਾਂਜੀ ਹਾਂਜੀ, ਬੋਲੋ ਜੀ। ਹਾਂਜੀ, ਇਕੱਤੀ ਸੌ ਜੀ, ਇਕੱਤੀ ਸੌ, ਇਕੱਤੀ ਸੌ, ਇਕੱਤੀ ਸੌ ਜੀ, ਇਕੱਤੀ ਸੌ।
ਇਕੱਤੀ ਸੌ।
ਹਾਂਜੀ, ਇਕੱਤੀ ਸੌ ਜੀ,
दो ही ग्राहक, दो तीन ग्राहक हैं इसके।
ਇਕੱਤੀ ਸੌ ਜੀ। ਹਾਂਜੀ, ਇਕੱਤੀ ਸੌ ਬੋਲੂ, ਇਕੱਤੀ ਸੌ, ਇਕੱਤੀ ਸੌ ਬੋਲੋ ਜੀ, ਇਕੱਤੀ ਸੌ ਜੀ। ਹਾਂਜੀ, ਇਕੱਤੀ ਸੌ, ਇਕੱਤੀ ਸੌ ਆਜਮ, ਇਕੱਤੀ ਸੌ, ਇਕੱਤੀ ਸੌ ਜੀ, ਇਕੱਤੀ ਸੌ। ਹਾਂਜੀ, ਇਕੱਤੀ ਸੌ, ਇਕੱਤੀ ਸੌ, ਇਕੱਤੀ ਸੌ ਜੀ। ਗਿਆਰਾਂ ਜੀ, ਪੰਜਾਹ ਜੀ, ਬੱਤੀ ਸੌ, ਇੱਕ ਜੀ, ਗਿਆਰਾਂ, ਬਾਰਾਂ, ਪੰਜਾਹ, ਇਕਵੰਜਾ, ਇਕਿਆਸੀ, ਪਚਾਸੀ, ਇਕਾਨਵੇਂ, ਪਚਾਨਵੇਂ, ਨੜਿਨਵੇਂ, ਤੇਤੀ ਸੌ, ਤੇਤੀ ਸੌ ਜੀ, ਤੇਤੀ ਸੌ। ਹਾਂਜੀ, ਤੇਤੀ ਸੌ, ਤੇਤੀ ਸੌ ਜੀ, ਤੇਤੀ ਸੌ, ਤੇਤੀ ਸੌ, ਤੇਤੀ ਸੌ ਜੀ, ਤੇਤੀ ਸੌ। ਹਾਂਜੀ, ਤੇਤੀ ਸੌ, ਤੇਤੀ ਸੌ, ਤੇਤੀ ਸੌ। ਹਾਂਜੀ, ਇੱਕ ਜੀ, ਇੱਕ, ਤੇਤੀ ਸੌ ਇੱਕ, ਦੋ, ਨੌ, ਦਸ, ਇੱਕੀ, ਬਾਈ, ਇਕੱਤੀ, ਤੇਤੀ, ਇਕਿਆਲੀ, ਬਿਆਲੀ, ਇਕਵੰਜਾ, ਬਵੰਜਾ, ਪੈਂਹਠ, ਛਿਆਹਠ, ਇਕਿਆਸੀ, ਬਿਆਸੀ, ਇਕਾਨਵੇਂ, ਬਾਨਵੇਂ, ਨੜਿਨਵੇਂ, ਨੜਿਨਵੇਂ, ਤੇਤੀ ਸੌ ਨੜਿਨਵੇਂ, ਤੇਤੀ ਸੌ ਨੜਿਨਵੇਂ, ਨੜਿਨਵੇਂ, ਤੇਤੀ ਸੌ ਨੜਿਨਵੇਂ, ਚੌਂਤੀ ਸੌ ਇੱਕ, ਇੱਕ, ਚੌਂਤੀ ਸੌ ਇੱਕ, ਚੌਂਤੀ ਸੌ ਇੱਕ, ਇੱਕ ਜੀ, ਦੋ, ਦੋ ਜੀ, ਨੌ, ਦਸ, ਗਿਆਰਾਂ, ਬਾਰਾਂ, ਇੱਕੀ, ਬਾਈ, ਇਕੱਤੀ, ਤੇਤੀ, ਅਠੱਤੀ, ਉਨਤਾਲੀ, ਚਾਲੀ, ਇਕਿਆਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਉਣੰਜਾ, ਪੰਜਾਹ, ਇਕਵੰਜਾ, ਬਵੰਜਾ, ਇਕਾਹਠ, ਬਾਹਠ, ਇਕਹੱਤਰ, ਬਹੱਤਰ, ਪਝੱਤਰ, ਛਿਹੱਤਰ, ਅੱਸੀ, ਇਕਿਆਸੀ, ਛਿਆਸੀ, ਸਤਾਸੀ, ਇਕਾਨਵੇਂ, ਬਾਨਵੇਂ, ਬਾਨਵੇਂ, ਬਾਨਵੇਂ ਜੀ। ਹਾਂਜੀ, ਬਾਨਵੇਂ, ਬਾਨਵੇਂ ਰੁਪਈਏ, ਬਾਨਵੇਂ ਰੁਪਈਏ ਜੀ। ਹਾਂਜੀ, ਬਾਨਵੇਂ ਰੁਪਈਏ ਬੋਲਦੇ, ਬਾਨਵੇਂ ਲਿਖਾਈਏ ਜੀ, ਵੇਖ ਲਓ, ਬਾਨਵੇਂ ਰੁਪਈਏ, ਬਾਨਵੇਂ ਰੁਪਈਏ ਲਿਖੋ ਆਰਬੀ ਜੀ। ਆ ਹੋਰ ਆਓ ਜੀ।
ਕਿਹੜੀਆਂ? ਹਾਂ, ਸਤਾਰਾਂ ਅਠਾਰਾਂ ਆ ਦੋ ਆ ਜੋੜਾ ਜੀ ਇਕੱਠਾ ਹੀ। ਹਾਂਜੀ, ਅਠਾਈ ਸੌ ਜੀ, ਅਠਾਈ ਸੌ ਆ ਜੋੜਾ ਹੀ ਅਬਰਾਰ। ਅਠਾਈ ਸੌ ਜੀ, ਗਿਆਰਾਂ, ਉਨੱਤੀ ਸੌ, ਗਿਆਰਾਂ, ਤਿੰਨ ਹਜ਼ਾਰ, ਗਿਆਰਾਂ, ਇਕਵੰਜਾ, ਬਵੰਜਾ, ਇਕਾਹਠ, ਇਕੱਤੀ ਸੌ, ਗਿਆਰਾਂ, ਬੱਤੀ ਸੌ, ਗਿਆਰਾਂ, ਪੰਜਾਹ, ਇਕਵੰਜਾ, ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ, ਛਪੰਜਾ, ਸਤਵੰਜਾ, ਸਤਵੰਜਾ ਜੀ, ਸਤਵੰਜਾ, ਬੱਤੀ ਸੌ ਸਤਵੰਜਾ, ਅਠਵੰਜਾ, ਉਨਾਹਠ, ਸੱਠ, ਇਕਾਹਠ, ਬਾਹਠ, ਤਰੇਹਠ, ਚੌਂਹਠ, ਪੈਂਹਠ, ਛਿਆਹਠ, ਸਤਾਹਠ, ਅਠਾਹਠ, ਉਣਹੱਤਰ, ਸੱਤਰ, ਇਕਹੱਤਰ, ਬਹੱਤਰ, ਤਿਹੱਤਰ, ਚੁਹੱਤਰ, ਪਝੱਤਰ, ਪਝੱਤਰ ਜੀ, ਪਝੱਤਰ, ਪਝੱਤਰ।
ਅਠਵੰਜਾ
ਹਾਂ ਬੋਲੂ, ਬੱਤੀ ਸੌ ਪਝੱਤਰ। ਹਾਂਜੀ, ਲਿਖ ਬੱਤੀ ਸੌ ਪਝੱਤਰ ਲਿਖਾਈਏ ਜੀ। ਬੋਲਦਾ ਕੋਈ ਜੀ? ਹਾਂਜੀ, ਛਿਹੱਤਰ, ਛਿਹੱਤਰ, ਹਾਂਜੀ, ਛਿਹੱਤਰ ਆਇਓ, ਛਿਹੱਤਰ, ਬੱਤੀ ਸੌ ਛਿਹੱਤਰ।
ਤਿਹੱਤਰ
ਹਾਂ, ਵੇਖ ਅਬ ਵੇਖੀ ਜਾਂਦਾ ਜੀ, ਇੱਕ ਮਿੰਟ। ਬੱਤੀ ਸੌ ਛਿਹੱਤਰ ਜੀ, ਛਿਹੱਤਰ ਲਿਖਾਈਏ ਜੀ, ਲਿਖਾ ਦਈਏ ਜੀ। ਸਤੱਤਰ, ਅਠੱਤਰ, ਉਨਾਸੀ, ਅੱਸੀ, ਇਕਿਆਸੀ, ਬਿਆਸੀ, ਤਿਰਾਸੀ, ਚੁਰਾਸੀ, ਚੁਰਾਸੀ ਜੀ, ਚੁਰਾਸੀ ਤੁਹਾਡੀ ਹੈ ਜੀ, ਚੁਰਾਸੀ ਰੁਪਈਏ ਜੀ। ਬੱਤੀ ਸੌ ਚੁਰਾਸੀ ਲਿਖਾ ਦਈਏ ਜੀ, ਬੱਤੀ ਸੌ ਚੁਰਾਸੀ ਲਿਖਾ ਦੀ ਬੋਲੂ, ਬੱਤੀ ਸੌ ਚੁਰਾਸੀ ਰੁਪਈਏ ਲਿਖੋ ਜੀ ਆਰ ਵੀ। ਹਾਂਜੀ, ਇਹ ਸਤਾਰਾਂ ਅਠਾਰਾਂ। ਹਾਂਜੀ, ਅਠਾਈ ਸੌ ਜੀ, ਪੰਜ ਜੀ, ਦਸ, ਪੰਦਰਾਂ, ਵੀਹ, ਪੱਚੀ, ਬਾਨਵੇਂ, ਤਰਾਨਵੇਂ, ਉਨੱਤੀ ਸੌ, ਇੱਕ, ਬਾਨਵੇਂ, ਤਰਾਨਵੇਂ, ਪਚਾਨਵੇਂ, ਸਤਾਨਵੇਂ, ਸਤਾਨਵੇਂ, ਅਠਾਨਵੇਂ, ਤਿੰਨ ਹਜ਼ਾਰ, ਪੰਜ, ਪੰਜ, ਤਿੰਨ ਹਜ਼ਾਰ ਪੰਜ ਜੀ, ਪੰਜ, ਪੰਜ, ਤਿੰਨ ਹਜ਼ਾਰ ਪੰਜ ਜੀ, ਤਿੰਨ ਹਜ਼ਾਰ ਪੰਜ, ਛੇ, ਦਸ, ਗਿਆਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਪੱਚੀ, ਛੱਬੀ, ਤੀਹ, ਇਕੱਤੀ, ਪੈਂਤੀ, ਛੱਤੀ, ਚਾਲੀ, ਇਕਤਾਲੀ, ਪੰਤਾਲੀ, ਛਿਆਲੀ, ਪੰਜਾਹ, ਇਕਵੰਜਾ, ਪਚਵੰਜਾ, ਪੈਂਹਠ, ਛਿਆਹਠ, ਸੱਤਰ, ਇਕਹੱਤਰ, ਅੱਸੀ, ਇਕਿਆਸੀ, ਨੱਬੇ, ਨੱਬੇ ਜੀ, ਤਿੰਨ ਹਜ਼ਾਰ ਨੱਬੇ, ਤਿੰਨ ਹਜ਼ਾਰ ਨੱਬੇ, ਤੇਰੀ ਪੱਟ ਬਿਲਿਆ, ਤਿੰਨ ਹਜ਼ਾਰ ਨੱਬੇ, ਪਚਾਨਵੇਂ, ਇਕੱਤੀ ਸੌ ਇੱਕ, ਇੱਕ, ਇਕੱਤੀ ਸੌ ਇੱਕ, ਇਕੱਤੀ, ਇਕੱਤੀ ਸੌ ਇੱਕ, ਦੋ, ਨੌ, ਦਸ, ਗਿਆਰਾਂ, ਬਾਰਾਂ, ਪੰਦਰਾਂ, ਸੋਲਾਂ, ਇੱਕੀ, ਬਾਈ, ਪੱਚੀ, ਬੱਤੀ, ਪੈਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਿਆਲੀ, ਬਿਆਲੀ, ਉਣੰਜਾ, ਪੰਜਾਹ, ਇਕਵੰਜਾ, ਇਕਵੰਜਾ, ਬਵੰਜਾ, ਇਕਾਹਠ, ਬਾਹਠ, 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 ਇਕੱਤੀ ਸੌ ਬਾਹਠ ਜੀ, ਬਾਹਠ, ਇਕੱਤੀ ਸੌ ਬਾਹਠ, ਤਰੇਹਠ, ਚੌਂਹਠ, ਪੈਂਹਠ, ਛਿਆਹਠ, ਸਤਾਹਠ, ਅਠਾਹਠ, ਉਣਹੱਤਰ, ਸੱਤਰ, ਇਕਹੱਤਰ, ਬਹੱਤਰ, ਤਿਹੱਤਰ, ਚੁਹੱਤਰ, ਪਝੱਤਰ, ਛਿਹੱਤਰ, ਸਤੱਤਰ, ਅਠੱਤਰ, ਉਨਾਸੀ, ਅੱਸੀ, ਇਕਿਆਸੀ, ਬਿਆਸੀ, ਬਿਆਸੀ ਜੀ, ਇਕੱਤੀ ਸੌ ਬਿਆਸੀ, ਬਿਆਸੀ, ਬਿਆਸੀ ਜੀ, ਹਾਂਜੀ, ਇਕੱਤੀ ਸੌ ਬਿਆਸੀ, ਬਿਆਸੀ ਜੀ, ਹਾਂਜੀ, ਇਕੱਤੀ ਸੌ ਬਿਆਸੀ, ਬਿਆਸੀ, ਤਰਾਸੀ, ਚੁਰਾਸੀ, ਪਚਾਸੀ, ਛਿਆਸੀ, ਸਤਾਸੀ, ਅਠਾਸੀ, ਉਣਾਨਵੇਂ, ਨੱਬੇ, ਇਕਾਨਵੇਂ, ਬਾਨਵੇਂ, ਤਰਾਨਵੇਂ, ਚੁਰਾਨਵੇਂ, ਪਚਾਨਵੇਂ, ਛਿਆਨਵੇਂ, ਸਤਾਨਵੇਂ, ਅਠਾਨਵੇਂ, ਬੱਤੀ ਸੌ ਨੜਿਨਵੇਂ, ਬੱਤੀ ਸੌ ਇੱਕ, ਦੋ,
ਛੇ ਕਰੋ। ਗਿਆਰਾਂ, ਉੱਨੀ, ਇੱਕੀ, ਛੱਬੀ, ਇਕੱਤੀ, ਛੱਤੀ, ਇਕਿਆਸੀ, ਛਿਆਲੀ, ਇਕਵੰਜਾ, ਛਿਆਹਠ, ਇਕਹੱਤਰ, ਇਕਿਆਸੀ। दो करो, दस, बारह, सोलह, बाईस, बत्तीस, तिरासी करो, पचासी, सतासी, उनानवे, इक्यानवे, तिरानवे, पचानवे, सतानवे, निन्यानवे, निन्यानवे करो, एक, पता करो,
ਦੋ, ਬੱਤੀ ਸੌ ਦੋ ਜੀ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਤੇਤੀ, ਚੌਂਤੀ, ਪੈਂਤੀ, ਪੈਂਤੀ ਜੀ, ਬੱਤੀ ਸੌ ਪੈਂਤੀ, ਬੱਤੀ ਸੌ ਪੈਂਤੀ, ਹਾਂਜੀ, ਬੱਤੀ ਸੌ ਪੈਂਤੀ, ਛੱਤੀ, ਸੈਂਤੀ,
छत्तीस करो, अड़तीस, चालीस, बयालीस,
ਅਠੱਤੀ, ਉਨਤਾਲੀ, ਚਾਲੀ, ਇਕਿਆਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ, ਉਣੰਜਾ ਜੀ, ਬੱਤੀ ਸੌ ਉਣੰਜਾ, ਉਣੰਜਾ ਜੀ, ਬੱਤੀ ਸੌ ਉਣੰਜਾ, ਹਾਂਜੀ, ਉਣੰਜਾ ਲਿਖਾਈਏ ਜੀ, ਹਾਂਜੀ, ਬੱਤੀ ਸੌ ਉਣੰਜਾ, ਹਾਂਜੀ, ਬੱਤੀ ਪੰਜਾਹ, ਇਕਵੰਜਾ, ਬਵੰਜਾ, ਬਵੰਜਾ ਜੀ, ਬਵੰਜਾ, ਹਾਂਜੀ, ਬੱਤੀ ਸੌ ਬਵੰਜਾ ਲਿਖਾਈਏ ਜੀ, ਬੱਤੀ ਸੌ ਬਵੰਜਾ ਰੁਪਏ।
छियालीस, मैं अपनी ना लगा।
ਬੋਲਦਾ ਕੋਈ ਜੀ? ਬੱਤੀ ਸੌ ਬਵੰਜਾ ਰੁਪਏ ਲਿਖੋ ਚੈਨ ਜੀ। ਹੋ ਗਏ। ਵੀਹ, ਤੀਹ, ਚਾਲੀ, ਪੰਜਾਹ, ਸੱਠ, ਸੱਤਰ, ਸਤਾਈ ਸੌ, ਦਸ, ਉਨੱਤੀ ਸੌ, ਉਨੱਤੀ ਸੌ, ਉਨੱਤੀ ਸੌ, ਇੱਕ, ਇੱਕ, ਤਿੰਨ ਹਜ਼ਾਰ, ਤਿੰਨ ਹਜ਼ਾਰ, ਇੱਕ, ਇਕੱਤੀ ਸੌ, ਇੱਕ, ਪੰਜਾਹ, ਪੰਜਾਹ, ਇਕੱਤੀ ਸੌ ਪੰਜਾਹ, ਇਕੱਤੀ ਸੌ ਪੰਜਾਹ, ਹਾਂ ਬੋਲ, ਇਕੱਤੀ ਸੌ ਪੰਜਾਹ, ਇਕੱਤੀ ਸੌ ਪੰਜਾਹ, ਹਾਂਜੀ ਆਜਮ, ਇਕੱਤੀ ਸੌ ਪੰਜਾਹ, ਇਕੱਤੀ ਸੌ ਪੰਜਾਹ, ਇਕੱਤੀ ਸੌ ਪੰਜਾਹ ਜੀ, ਇਕੱਤੀ ਸੌ ਪੰਜਾਹ, ਇਕੱਤੀ ਸੌ ਪੰਜਾਹ ਜੀ, ਪੰਜਾਹ, ਇਕਵੰਜਾ ਜੀ, ਬਵੰਜਾ, ਤਰਵੰਜਾ, ਬੱਤੀ ਸੌ, ਬੱਤੀ ਸੌ, ਬੱਤੀ ਸੌ ਜੀ। ਹਾਂਜੀ, ਬੱਤੀ ਸੌ ਬੋਲਦਾ ਕੋਈ ਜੀ? ਬੱਤੀ ਸੌ, ਬੱਤੀ ਸੌ ਰੁਪਈਆ ਲਿਖਾਈਏ ਜੀ। ਬੱਤੀ, ਹਾਂਜੀ, ਬੱਤੀ ਸੌ ਰੁਪਈਆ ਲਿਖਾਈਏ ਜੀ। ਬੱਤੀ ਸੌ ਰੁਪਈਆ ਲਿਖੋ ਤਰਵੈਣੀ ਜੀ।
ਇਹ ਵੀ ਹੈਗੇ, ਉਹ ਛਾਨ ਵਾਲਾ ਰਹਿੰਦਾ ਸਤਾਰਾਂ ਅਠਾਰਾਂ ਆ, ਪਿੱਛੇ ਥੋੜਾ ਰਹਿੰਦਾ ਛਾਨ ਵਾਲਾ ਬਈ, ਉਹ ਰਹਿੰਦਾ ਥੋੜਾ, ਛਾਨਾ ਨਾਲ ਆਊਗਾ।
तीन हजार बोलो।
ਹੈ?
तीन हजार बोलो।
ਤਿੰਨ ਹਜ਼ਾਰ ਗਿਆਰਾਂ, ਤਿੰਨ ਹਜ਼ਾਰ ਗਿਆਰਾਂ, ਬਾਰਾਂ, ਪੱਚੀ, ਛੱਬੀ, ਤਿੰਨ ਹਜ਼ਾਰ ਛੱਬੀ, ਤਿੰਨ ਹਜ਼ਾਰ ਛੱਬੀ। ਬਬਲੂ ਪੁੱਛ ਪੁੱਛ ਲੈ ਯਾਰ। ਤਿੰਨ ਹਜ਼ਾਰ ਛੱਬੀ ਬਈ ਫੇਮ, ਤਿੰਨ ਹਜ਼ਾਰ ਛੱਬੀ ਆ ਜਾ ਮੈਂ। ਪੰਜਾਹ, ਇਕਵੰਜਾ, ਪਚਵੰਜਾ, ਛਪੰਜਾ, ਸੱਠ, ਇਕਾਹਠ, ਪੈਂਹਠ, ਤਿੰਨ ਹਜ਼ਾਰ ਪੈਂਹਠ ਬਬਲੂ, ਤਿੰਨ ਹਜ਼ਾਰ ਪੈਂਹਠ ਆ ਜਾ ਮੈਂ। ਤਿੰਨ ਹਜ਼ਾਰ ਪੈਂਹਠ ਵਕੀਲ, ਤਿੰਨ ਹਜ਼ਾਰ ਪੈਂਹਠ, ਛਿਆਹਠ, ਤਿੰਨ ਹਜ਼ਾਰ ਛਿਆਹਠ ਹੈ। ਆ ਲਿਖਾਈ ਗਈ ਤਿੰਨ ਹਜ਼ਾਰ ਛਿਆਹਠ, ਆ ਲਿਖੋ ਜੀ।
ਉਹ ਕਿਹੜੀ ਸਤਾਰਾਂ ਅਠਾਰਾਂ? ਹਾਂ ਹਾਂ ਵਕੀਲ, ਹਾਂ ਲਾ ਦੇ ਵੀ ਬੋਲ। ਬਬਲੂ ਆ ਜਾ ਮੈਂ ਯਾਰ, ਰੱਖੋ ਬਾਹਰ ਮੇਰੇ ਕੋਲ। ਅੱਗੇ ਬੋਲੀ ਭੇਜੀ ਫਟਾਫਟ। ਹਾਂਜੀ, ਫੇਮ ਤੂੰ ਬੋਲਿਆ ਕਰ, ਪ੍ਰੇਰਣਾ ਖੜਤਾ ਰਹਿ ਹੀ ਕਰਦਾ ਰਹਿਣਾ ਮੈਂ ਜੋ। ਛੱਬੀ ਸੌ, ਛੱਬੀ ਸੌ ਵਕੀਲ, ਛੱਬੀ ਸੌ। ਹਾਂ, ਛੱਬੀ ਸੌ, ਛੱਬੀ ਸੌ, ਛੱਬੀ, ਗਿਆਰਾਂ, ਪੰਦਰਾਂ, ਵੀਹ, ਪੱਚੀ, ਤੀਹ, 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 ਛੱਬੀ ਸੌ ਤੀਹ ਆਏ ਤਾਂ ਸਤਾਈ ਸੌ ਤੀਹ, ਸਤਾਈ ਸੌ ਪੈਂਤੀ, ਚਾਲੀ, ਪੰਤਾਲੀ, ਪੈਂਹਠ, ਸੱਤਰ, ਪਚਾਸੀ, ਨੱਬੇ, ਪਚਾਨਵੇਂ, ਅਠਾਈ ਸੌ, ਅਠਾਈ, ਤੀਹ, ਤੀਹ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਪੈਂਹਠ, ਸੱਤਰ, ਪਚਾਸੀ, ਨੱਬੇ, ਪਚਾਨਵੇਂ, ਉਨੱਤੀ ਸੌ ਦਸ, ਉਨੱਤੀ ਦਸ, ਉਨੱਤੀ ਦਸ ਵਕੀਲ, ਉਨੱਤੀ ਦਸ, ਦਸ, ਗਿਆਰਾਂ, ਪੰਦਰਾਂ, ਸੋਲਾਂ, ਵੀਹ, ਇੱਕੀ, ਪੱਚੀ, ਛੱਬੀ, ਤੀਹ, ਇਕੱਤੀ, ਪੈਂਤੀ, ਛੱਤੀ, ਚਾਲੀ, ਇਕਿਆਲੀ, ਇਕਹੱਤਰ, ਪਝੱਤਰ, ਇਕਿਆਸੀ, ਪਚਾਸੀ, ਨੱਬੇ, ਪਚਾਨਵੇਂ, ਪਚਾਨਵੇਂ,
अरे इकहत्तर बोलो यार, पचासी बोलो, नब्बे बोलो, पूछो कट्टा करके दिखाइयो।
ਪਚਾਨਵੇਂ, ਰਹਿਮਾਨ ਉਨੱਤੀ, ਪਚਾਨਵੇਂ, ਪਚਾਨਵੇਂ, ਆਜਮ, ਪਚਾਨਵੇਂ, ਪਚਾਨਵੇਂ,
क्या है?
ਪਚਾਨਵੇਂ, ਪਚਾਨਵੇਂ, ਛਿਆਨਵੇਂ, ਤਿੰਨ ਹਜ਼ਾਰ, ਗਿਆਰਾਂ, ਬਾਰਾਂ, ਪੰਜਾਹ, ਇਕਵੰਜਾ, ਪਚਵੰਜਾ, ਆ ਗਏ ਆ, ਪਚਵੰਜਾ, ਪਚਵੰਜਾ, ਛਪੰਜਾ, ਸੱਠ, ਇਕਾਹਠ, ਇਕਹੱਤਰ, ਬਹੱਤਰ, ਇਕਿਆਸੀ, ਬਿਆਸੀ, ਛਿਆਸੀ, ਨੱਬੇ, ਇਕਾਨਵੇਂ, ਪਚਾਨਵੇਂ, ਨੜਿਨਵੇਂ, ਇਕੱਤੀ ਸੌ, ਇਕੱਤੀ ਸੌ, ਇਕੱਤੀ ਸੌ, ਇਕੱਤੀ ਸੌ, ਇਕੱਤੀ ਸੌ, ਇਕੱਤੀ ਸੌ, ਇੱਕ, ਦੋ, ਤਿੰਨ, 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 ਉਹ ਦੇਖਦਾ ਪਿਆ, ਇਕੱਤੀ ਸੌ ਤਿੰਨ, ਤਿੰਨ। ਹਾਂਜੀ ਵਕੀਲ, ਲਿਖਾਵਾਂ ਜੀ? ਆ ਜਾਓ, ਲਿਖਾਈਏ ਜੀ। ਇਕੱਤੀ ਸੌ ਤਿੰਨ ਲਿਖਾਈਏ ਜੀ। ਇਕੱਤੀ ਸੌ ਤਿੰਨ ਰੁਪਏ ਲਈ ਹੋਈ ਤਾਊ। ਇੱਕ ਹੋਰ ਹੈਗੀ ਛੋਟੀ ਜੀ, ਦਸ, ਵੀਹ, ਸਤਾਰਾਂ, ਅਠਾਰਾਂ।
प्रेम जी रख दो भाव, उनतीस सौ रख दो, उनतीस सौ रुपये रख दो प्रेम जी के।
ਰੱਖ ਪਰੇ ਭਈਏ ਫਿਰ। ਉਨੱਤੀ ਸੌ ਜੀ, ਉਨੱਤੀ ਸੌ,
कोई ना है प्रेम जी के।
ਗਾਹ ਕਿੱਥੇ ਗਿਆ?
खाली नहीं
ਉਨੱਤੀ ਸੌ
उठा लाओ खाली।
ਵਕੀਲ, ਉਨੱਤੀ ਸੌ ਬਬਲੂ, ਉਨੱਤੀ ਸੌ।
एक बार पूछ लो सबसे।
ਅੱਛਾ ਠੀਕ ਹੈ, ਉਨੱਤੀ ਸੌ,
लग गए माल यार। ना ना वापस ना, ना वापस ना।
ਉਨੱਤੀ ਸੌ ਵਕੀਲ। ਪੰਜ, ਦਸ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਹਜ਼ਾਰ, ਪੰਜ, ਦਸ, ਵੀਹ, ਤੀਹ।
तुम ये बताओ, तीनों जनों को बड़े बाबू ने सिखाया बोली करना, तुम तो हैं करे रात हैं।
ਹਾਂ ਉਹਦਾ ਤੀਹ ਦਾ
हाँ मैं एक ही दुकान पे देता।
ਵੀਹ ਦੀ
तभी तीनों ऐसे।
ਹਾਂ, ਉਹੀ ਗੱਲ ਨਾ। ਤੀਹ, ਹਾਂਜੀ, ਤੀਹ, ਤਿੰਨ ਹਜ਼ਾਰ ਤੀਹ,
ਇੱਕੋ ਪ੍ਰਿੰਸੀਪਲ ਛੰਡੇ ਹੋਏ ਆ ਸਾਰੇ ਇਹ।
दुकान पर रह के तीनों एक ही हैं।
ਤੀਹ, ਤੀਹ, ਠੀਕ ਹੈ, ਤੀਹ, ਤੀਹ।
ਇੱਕੋ ਮਾਸਟਰ ਛੰਡੇ ਹੋਏ ਆ ਸਾਰੇ ਇਹ।
ਬਬਲੂ, ਬਬਲੂ ਕਿੱਧਰ ਵੜਿਆ?
ਬਬਲੂ ਜੀ।
ਹਾਂ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਇਕੱਤੀ ਸੌ ਪੰਜ, ਇਕੱਤੀ ਪੰਜ, ਦਸ, ਇਕੱਤੀ ਦਸ, ਇਕੱਤੀ ਦਸ। ਬਬਲੂ ਵਕੀਲ, ਇਕੱਤੀ ਦਸ।
ਉਧਰ ਪਤਾ ਕਰੋ।
ਉਹ ਤੋਂ ਬਾਅਦ ਕਰਦੇ ਆ। ਇਕੱਤੀ ਦਸ, ਗਿਆਰਾਂ, ਪੰਦਰਾਂ, ਸੋਲਾਂ, ਅਠਾਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਪਚਵੰਜਾ, ਸੱਠ, ਪੈਂਹਠ, ਪੈਂਹਠ, ਇਕੱਤੀ ਸੌ ਪੈਂਹਠ, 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 ਪੈਂਹਠ।
आ गया वो।
ਲਿਖਾਈਏ ਇਕੱਤੀ ਸੌ ਪੈਂਹਠ ਰੁਪਏ ਲਿਖਾਈਏ ਜੀ। ਇਕੱਤੀ, ਹਾਂਜੀ, ਛਿਆਹਠ, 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 ਸਤਾਹਠ, ਅਠਾਹਠ, ਉਣਹੱਤਰ, ਸੱਤਰ, ਆਰਾਮ ਆਰਾਮ ਨਾਲ, ਸੱਤਰ, ਇਕਹੱਤਰ, ਪਝੱਤਰ, ਛਿਹੱਤਰ, ਅੱਸੀ, ਹਾਂ ਹਾਂ, ਅੱਸੀ ਦੀ ਬੋਲੀ ਤੇਰੀ ਆ ਗਈ।
ਆਵਾਜ਼ ਹੌਲੀ ਕਰ ਲਾ।
ਅੱਸੀ, ਇਕਿਆਸੀ, ਪਚਾਸੀ, ਛਿਆਸੀ, ਛਿਆਸੀ, ਛਿਆਸੀ ਲਿਖਾਈਏ। ਇਕੱਤੀ ਸੌ ਛਿਆਸੀ ਰੁਪਏ ਲਿਖੋ ਜੀ ਜੈਨ।
लिख ले।